Sachi Suchi Gurbani Ate Gurmat Vichar.
Waheguru, Waheguru.
Waheguru, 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 Waheguru.
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਵਾਹਿਗੁਰੂ, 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 ਵਾਹਿਗੁਰੂ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੈ ਅੰਧੇਰ ਪਲੋਆ।
ਤਾਰੇ ਛਪੈ ਅੰਧੇਰ ਪਲੋਆ। ਸਤਿਗੁਰ ਨਾਨਕ ਪ੍ਰਗਟਿਆ। ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨਾ ਧੀਰ ਧਰੋਆ।
ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ।
ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ।
ਸਿਧ ਆਸਣ ਸਭ ਜਗਤ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਖਾਲਸਾ, ਜਿਹੜਾ ਸਾਲਾਨਾ ਜੋੜ ਮੇਲਾ ਆ ਰਿਹਾ ਆ, ਉਹਦੀਆਂ ਤਿਆਰੀਆਂ ਚੱਲ ਰਹੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਔਰ ਕਿਹੜਾ ਇਲਾਕਾ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਸੰਗਤ ਨੂੰ ਬੇਨਤੀ ਕਰਦਾ ਹਾਂ ਵੀ ਇਹ ਨਗਰ ਪਿੰਡ ਦੋਦੇ, ਨੇੜੇ ਝਬਾਲ, ਨੇੜੇ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਆ। ਇਸ ਨਗਰ ਦੇ ਵਿੱਚ ਸ਼ਹੀਦਾਂ ਸਿੰਘਾਂ ਦਾ ਪਾਵਨ ਸਥਾਨ ਆ, ਜਿੱਥੇ ਸੰਗਤਾਂ ਦੀ ਬੇਅੰਤ ਸ਼ਰਧਾ ਹੈ। ਦੂਰ ਦੁਰਾਡੇ ਦੇ ਇਲਾਕਿਆਂ ਤੋਂ ਵੱਖ-ਵੱਖ ਸੰਗਤਾਂ ਇੱਥੇ ਲਗਾਤਾਰ ਦਰਸ਼ਨਾਂ ਵਾਸਤੇ ਆਉਂਦੀਆਂ ਏ। ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਇਸ ਸਾਲ ਵੀ 22 ਸਤੰਬਰ ਨੂੰ ਮਨਾਇਆ ਜਾ ਰਿਹਾ ਹੈ। ਹਰ ਸਾਲ ਇੱਥੇ 22 ਸਤੰਬਰ ਨੂੰ ਸਾਲਾਨਾ ਜੋੜ ਮੇਲਾ ਹੁੰਦਾ ਹੈ, ਜਿਸ ਮੌਕੇ ਤੇ ਭਾਰੀ ਸੰਗਤ ਦਾ ਇਕੱਠ ਹੁੰਦਾ ਹੈ। ਐਤਕੀ ਵੀ ਵੱਖ-ਵੱਖ ਲੜੀਆਂ ਦੇ ਵਿੱਚ 51 ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਆ, ਉਹ ਗੁਰਮੁਖ ਪਿਆਰੇ ਜਿਨ੍ਹਾਂ ਦੀਆਂ ਸਤਿਗੁਰੂ ਪਾਤਸ਼ਾਹ ਨੇ ਭਾਵਨਾਵਾਂ ਸੰਪੂਰਨ ਕੀਤੀਆਂ ਜਾਂ ਵੱਖ-ਵੱਖ ਪਰਿਵਾਰਾਂ ਵੱਲੋਂ ਅਰਦਾਸਾਂ ਏ, ਉਹਨਾਂ ਦੇ ਸੰਬੰਧ ਵਿੱਚ 51 ਪਾਠ ਜਿਹੜੇ ਵੱਖ-ਵੱਖ ਲੜੀਆਂ ਦੇ ਵਿੱਚ ਆਰੰਭ ਹੋਣੇ ਤੇ ਭੋਗ ਪਾਏ ਜਾਣੇ ਆ। 52ਵਾਂ ਸ੍ਰੀ ਅਖੰਡ ਪਾਠ ਸਾਹਿਬ ਜਿਹੜਾ ਹੈ 20 ਤਰੀਕ ਨੂੰ, ਭਾਵ ਕਿ 20 ਸਤੰਬਰ ਤੋਂ 22 ਸਤੰਬਰ ਤੱਕ ਹੋਣਾ ਹੈ। 22 ਸਤੰਬਰ ਨੂੰ ਭੋਗ ਉਪਰੰਤ ਖੁੱਲ੍ਹੇ ਪੰਡਾਲਾਂ ਦੇ ਵਿੱਚ ਦੀਵਾਨ ਸਜਣਗੇ, ਜਿਹਦੇ ਵਿੱਚ ਕੌਮ ਦੇ ਮਹਾਨ ਰਾਗੀ, ਢਾਡੀ, ਕਵੀਸ਼ਰ, ਪ੍ਰਚਾਰਕ ਜਨ ਗੁਰੂ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਇਲਾਕੇ ਦੀਆਂ ਨਾਮਵਰ ਟੀਮਾਂ ਦੇ ਵਿਚਕਾਰ ਕਬੱਡੀ ਦੇ ਫਸਵੇਂ ਮੈਚ ਵੀ ਹੋਣਗੇ। ਇਹ ਸਾਲਾਨਾ ਜੋੜ ਮੇਲਾ ਐਤਕੀ ਲਗਭਗ ਇਹ 14 ਤਰੀਕ ਤੋਂ ਲੈ ਕੇ 22 ਤਰੀਕ ਤੱਕ ਨਿਰੰਤਰ ਮਨਾਇਆ ਜਾ ਰਿਹਾ ਹੈ। ਇਹਨਾਂ ਦਿਨਾਂ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਆਰੰਭਤਾ ਅਤੇ ਭੋਗ ਪਾਏ ਜਾ ਰਹੇ ਨੇ। ਸੰਗਤਾਂ ਦਾ ਵਿਸ਼ਾਲ ਇਕੱਠ ਜਿਹੜਾ ਹੈ, ਉਹ ਇੱਥੇ ਨਿਰੰਤਰ ਹੁੰਦਾ ਹੈ। ਸੋ ਮੈਂ ਆਪਣੇ ਨਗਰ ਵੱਲੋਂ, ਇੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤ ਨੂੰ ਬੇਨਤੀ ਕਰਦਾ ਹਾਂ, ਆਪ ਜੀ ਨੇ 22 ਸਤੰਬਰ ਨੂੰ ਇਸ ਨਗਰ ਭਾਵ ਕਿ ਦੋਦੇ ਪਿੰਡ ਦੇ ਵਿੱਚ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਸ਼ਹੀਦਾਂ ਸਿੰਘਾਂ ਦੇ ਪਾਵਨ ਅਸਥਾਨ ਤੇ, ਤਾਂ ਕਿ ਬਾਬੇ ਸ਼ਹੀਦਾਂ ਸਿੰਘਾਂ ਦੇ ਦਰ ਤੇ ਹਾਜ਼ਰੀਆਂ ਭਰ ਕੇ, ਸੇਵਾਵਾਂ ਕਰਕੇ, ਗੁਰਬਾਣੀ ਸਰਵਣ ਕਰਕੇ ਸਤਿਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣ ਸਕੀਏ। ਸੋ ਇੱਕ ਵਾਰੀ ਫੇਰ ਮੇਰੇ ਵੱਲੋਂ ਸਮੁੱਚੀਆਂ ਸੰਗਤਾਂ ਨੂੰ ਸਾਲਾਨਾ ਜੋੜ ਮੇਲੇ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ। ਮੈਂ ਸਮੁੱਚੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਬਾਬੇ ਸ਼ਹੀਦ ਸਿੰਘਾਂ ਦੇ ਸਾਲਾਨਾ ਜੋੜ ਮੇਲੇ ਦੀ ਖਬਰ ਨੂੰ ਸੰਗਤਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਜਿਹੜਾ ਅੱਜ ਯੂਥ ਜਿਹੜਾ ਕੁਰਾਹੇ ਪੈ ਚੁੱਕਾ ਆ, ਨਸ਼ੇ ਦੀ ਦਲਦਲ ਦੇ ਵਿੱਚ ਵੜ ਚੁੱਕਾ ਆ, ਇਹਨਾਂ ਨੂੰ ਸੁਝਾਅ ਕੀ ਦਿਓਗੇ ਤੁਸੀਂ?
ਯੂਥ ਨੂੰ ਬਚਾਉਣ ਵਾਸਤੇ ਬੇਸ਼ੱਕ ਵੱਖ-ਵੱਖ ਢੰਗਾਂ ਦੇ ਨਾਲ ਉਪਰਾਲੇ ਕੀਤੇ ਜਾ ਰਹੇ ਆ। ਇਸ ਨਗਰ ਦੇ ਵਿੱਚ ਵੀ ਇਸ ਸਥਾਨ ਤੇ ਲੰਮੇ ਸਮੇਂ ਤੋਂ ਸੇਵਾਵਾਂ ਚੱਲਦੀਆਂ ਹੈ। ਸਾਰਾ ਹੀ ਕੁਝ ਸੰਗਤ ਦੇ ਸਹਿਯੋਗ ਨਾਲ ਹੁੰਦਾ ਹੈ। ਸਾਡੇ ਨਗਰ ਦਾ ਨੌਜਵਾਨ ਜਿਹੜਾ ਹੈ, ਇੱਥੇ ਸੇਵਾਵਾਂ ਦੇ ਵਿੱਚ ਹਰ ਸਮੇਂ ਸੇਵਾ ਵਾਸਤੇ ਹਾਜ਼ਰ ਰਹਿੰਦਾ ਹੈ। ਇੱਥੇ ਕੇਵਲ ਸੰਗਤ ਨੂੰ ਗੁਰਬਾਣੀ ਦਾ ਉਪਦੇਸ਼ ਹੀ ਨਹੀਂ ਦਿੱਤਾ ਜਾਂਦਾ, ਇੱਥੋਂ ਤੱਕ ਵੀ ਯੂਥ ਨੂੰ ਬਚਾਉਣ ਵਾਸਤੇ ਅਸੀਂ ਅੰਮ੍ਰਿਤ ਛਕਣ ਦੀਆਂ ਬੇਨਤੀਆਂ ਵੀ ਵੱਖ-ਵੱਖ ਸਮਿਆਂ ਤੇ ਕਰਦੇ ਰਹਿੰਦੇ ਆ। ਅੱਜ ਵੀ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਹੋਇਆ ਹੈ। ਸਾਡੇ ਨਗਰ ਦੇ ਨੌਜਵਾਨ ਜਿਹੜੇ ਨੇ, ਸਾਡੇ ਨਗਰ ਦੀ ਸੰਗਤ ਜਿਹੜੀ ਆ, ਉਸ ਪਾਵਨ ਸਥਾਨ ਤੋਂ ਅੰਮ੍ਰਿਤ ਦੀ ਦਾਤ ਲੈ ਕੇ ਆਈ ਆ। ਇਸ ਕਰਕੇ ਜਿੱਥੇ ਅਸੀਂ ਸੰਗਤਾਂ ਨੂੰ ਵਾਰ-ਵਾਰ ਗੁਰੂ ਦਾ ਉਪਦੇਸ਼ ਦੇ ਕੇ, ਗੁਰੂ ਦੀਆਂ ਬਾਤਾਂ ਸੁਣਾ ਕੇ, ਨਸ਼ਿਆਂ ਵਾਲੇ ਪਾਸੇ ਤੋਂ ਹਟ ਕੇ ਗੁਰੂ ਵਾਲੇ ਪਾਸੇ ਜੁੜਨ ਦਾ ਸਦਾ ਹੀ ਹੋਕਾ ਦਿੰਦੇ ਰਹਿੰਦੇ ਆ। ਸਾਡੇ ਵੱਲੋਂ ਨਿਰੰਤਰ ਯਤਨ ਜਿਹੜੇ ਆ ਜੀ, ਉਹ ਜਾਰੀ ਨੇ ਔਰ ਇੱਥੋਂ ਦੀ ਪ੍ਰਬੰਧਕ ਕਮੇਟੀ ਵੀ ਜਿਹੜੀ ਆ, ਉਹ ਯਤਨ ਕਰਦੀ ਆ ਵੱਖ-ਵੱਖ ਸੇਵਾਵਾਂ ਦੇ ਵਿੱਚ ਨੌਜਵਾਨਾਂ ਨੂੰ ਲਾ ਕੇ, ਕਿਉਂਕਿ ਨੌਜਵਾਨ ਨਸ਼ਿਆਂ ਦੀ ਦਲਦਲ ਵਿੱਚ ਫਸਦਾ ਹੀ ਉਦੋਂ ਆ ਜਦੋਂ ਉਹਨੂੰ ਕੋਈ ਰੁਝੇਵਾਂ ਨਹੀਂ ਮਿਲਦਾ, ਉਹਨੂੰ ਕੋਈ ਕਾਰੋਬਾਰ ਨਹੀਂ ਮਿਲਦਾ। ਇਸ ਅਸਥਾਨ ਦੇ ਉੱਪਰ ਨੌਜਵਾਨ ਅਰਦਾਸਾਂ ਕਰਦੇ ਆ। ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਇਸ ਨਗਰ ਦੇ ਬਹੁਤ ਸਾਰੇ ਨੌਜਵਾਨ ਜਿਹੜੇ ਆ ਜੀ, ਉਹ ਪਹੁੰਚੇ ਹੋਏ, ਆਪਣੀ ਕਿਰਤ ਕਮਾਈ ਕਰਦੇ ਆ ਔਰ ਇੱਥੇ ਦਸਵੰਧਾਂ ਦੇ ਗੱਫੇ ਭੇਜਦੇ ਆ। ਅੱਜ ਵੀ ਵੱਖ-ਵੱਖ ਇਲਾਕੇ ਦੀਆਂ ਸੰਗਤਾਂ ਇਸ ਨਗਰ ਤੇ ਆ ਕੇ ਅਰਦਾਸਾਂ ਬੇਨਤੀਆਂ ਕਰਦੀਆਂ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਅਰਦਾਸਾਂ ਬੇਨਤੀਆਂ ਪੂਰੀਆਂ ਵੀ ਕਰਦੇ ਆ। ਬੜੀ ਵੱਡੀ ਗਿਣਤੀ ਦੇ ਵਿੱਚ ਯੂਥ ਜਿਹੜਾ ਹੈ ਜੀ, ਉਹ ਵਿਦੇਸ਼ਾਂ ਵੱਲ ਜਾ ਰਿਹਾ ਹੈ ਔਰ ਤਕਰੀਬਨ ਮੇਰੇ ਨਗਰ ਦੇ ਵਿੱਚ ਇਹ ਵੈਸੇ ਨਸ਼ਿਆਂ ਦੀ ਬਿਮਾਰੀ ਤਾਂ ਹਰ ਨਗਰ ਦੇ ਵਿੱਚ ਹੀ ਆ, ਪਰ ਇੱਥੇ ਸਦਾ ਹੀ ਸਾਰਥਕ ਉਪਰਾਲੇ ਜਿਹੜੇ ਆ, ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਕੀਤੇ ਜਾਂਦੇ ਆ ਤੇ ਨਸ਼ਿਆਂ ਨੂੰ ਉਤਸ਼ਾਹਤ ਕਰਨ ਵਾਲਾ ਜਿਹੜਾ ਹੈ, ਉਹ ਕੋਈ ਵੀ ਬੰਦਾ ਜਨਤਕ ਤੌਰ ਤੇ ਯਾਨੀ ਕਿ ਯਤਨ ਨਹੀਂ ਕਰਦਾ, ਨਾ ਹੀ ਕੋਈ ਕਿਸੇ ਦਾ ਸਾਥ ਦਿੰਦਾ ਹੈ। ਠੀਕ ਆ ਕਿ ਜਿਹੜੀ ਬਿਮਾਰੀ ਆ, ਉਹ ਜਿੱਥੇ ਬਾਕੀ ਪੰਜਾਬ ਦੇ ਵਿੱਚ ਆ, ਬਾਕੀ ਦੁਨੀਆ ਦੇ ਵਿੱਚ ਆ, ਉਹ ਹੈ ਤਾਂ ਜ਼ਰੂਰ ਆ, ਪਰ ਕਈ ਨਗਰ ਬਹੁਤ ਜ਼ਿਆਦਾ ਬਦਨਾਮ ਹੁੰਦੇ ਆ। ਉਹਦੇ ਮੁਕਾਬਲੇ ਤੇ ਇਸ ਬੁਰਿਆਈ ਦਾ ਨਾ ਮਾਤਰ ਨਾਮ ਨਿਸ਼ਾਨ ਜਿਹੜਾ ਜੀ, ਉਹ ਮੇਰੇ ਨਗਰ ਦੇ ਵਿੱਚ ਆ। ਤੋ ਇਹਨੂੰ ਮੈਂ ਕੋਈ ਆਪਣੀ ਪ੍ਰਾਪਤੀ ਨਹੀਂ ਗਿਣਦਾ, ਇਹ ਸ਼ਹੀਦਾਂ ਸਿੰਘਾਂ ਦੀ ਪ੍ਰਾਪਤੀ ਆ। ਇਹ ਬਾਬੇ ਸ਼ਹੀਦਾਂ ਸਿੰਘਾਂ ਦੇ ਮਾਨ ਸਥਾਨ ਦੀ ਵਡਿਆਈ ਆ ਕਿ ਜਿਹੜਾ ਇਸ ਨਗਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਦੇ ਆ ਜੀ।
ਵਾਹਿ ਖਾਲਸਾ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sachi Suchi Gurbani Ate Gurmat Vichar.